ਠੀਕ ਠਾਕ ਦੋਸਤੋ? ਤੇ ਲਓ ਜੀ ਮਿੱਤਰੋ, ਅੱਜ ਆਪਾਂ ਲੇਟ ਹੋ ਗਏ ਸੀਗੇ ਤੇ ਤਾਂ ਕਰਕੇ ਆਪਾਂ ਕੰਮ ਤੇ ਚਲੇ ਗਏ ਸੀ ਪਾਪੇ ਨਾਲ, ਤੇ ਆਪਾਂ ਦਾਣੇ ਆ ਕੇ ਲੇਟ ਪਾਏ ਆ। ਤੇ ਇਹਦੇ ਬੱਚੇ ਕੱਢਣ ਵਾਲੇ ਆ ਕਿ ਨਹੀਂ ਦੇਖੀ। ਆਹ ਦੇਖੋ ਮਿੱਤਰੋ, ਤਰੇੜ ਤਾਂ ਆਈ ਪਈ ਆਂਡੇ ਤੇ, ਤੇ ਕੱਢ ਲਏ ਤਾਂ ਬਾਲੀ ਵੀ ਦੇ। ਇੱਧਰ ਆਪਣੀ ਚੀਨੀ ਨੇ ਦੇਖੀਏ। ਤੇ ਲਓ ਜੀ ਮਿੱਤਰੋ, ਆਪਣੀ ਚੀਨੀ ਨੇ ਕੱਢ ਲਿਆ ਬੱਚਾ। ਚੱਕੋ ਵੀ, ਆਪਣੀ ਚੀਨੀ ਨੇ ਮਿੱਤਰੋ ਇੱਕ ਬੱਚਾ ਕੱਢ ਲਿਆ, ਇੱਕ ਕੱਢ ਲੂਗੀ। ਲਓ ਜੀ, ਆਹ ਤਾਂ ਨਿਆਰਾ ਬੰਨਤਾ। ਆਹ ਹਜੇ ਆਂਡੇ ਇਹਨੇ ਇਹਦਾ ਵੀ ਕੱਢਣ ਵਾਲਾ ਵਿਚਾਰੀ ਦਾ ਬੱਚਾ। ਆਹ ਹਜੇ ਜੋੜੇ ਆਪਣੇ ਆਂਡੇ ਉਂਡੇ ਨਹੀਂ ਧਰਦੇ। ਦੇਖੋ ਮਿੱਤਰੋ, ਪਟਾਕੇ ਚੱਲਦੇ ਨਾ, ਪਟਾਕੇ ਕਰਨ ਡਰਦੇ ਆ ਤਾਂ ਕਰਕੇ। ਤੇ ਕਰੋ ਚੈੱਕ, ਉਧਰ ਵੀ ਦਾਣੇ ਮੈਂ ਹੁਣ ਪਾਏ ਆ ਕਿ ਲੇਟ, ਬਹੁਤ ਲੇਟ ਹੋ ਗਈ। ਟਰੇ ਵੇਖ ਲਓ, ਮੈਂ ਸਿੱਧੀ ਰੱਖੀ ਤੇ ਪਤੰਦਰਾਂ ਨੇ ਕਿਵੇਂ ਕਰਤੀ। ਦੇਖੋ ਵੀ ਮਿੱਤਰੋ, ਕਰੋ ਚੈੱਕ ਮਿੱਤਰੋ, ਇਹਦੇ ਵੀ ਕੱਢਣਾ, ਇਹਦੇ ਵੀ ਧਰਨ ਵਾਲੇ ਆਂਡੇ। ਇਹ ਪਹਿਲਾਂ ਧਰੂ ਮੈਨੂੰ ਲੱਗਦਾ ਇਹ ਤੇ ਆ ਆਪਣੀ ਗੋਲੀ ਇੱਕ ਹੋਰ ਚ ਖੰਭ ਖੁੰਭ ਉਹ ਵੇਖੋ, ਉਹਦੇ ਨਾਲ ਮਿਲੀ ਨਾ ਚੀਨੀ ਨਾਲ। ਇੱਧਰ ਆਹ ਦੇਖੋ ਮਿੱਤਰੋ, ਆਪਣੇ ਬੱਚੇ ਕੱਢ ਲਏ ਨੇ ਇੱਕ ਨਿਆਰਾ ਬੰਨ ਤਾਂ ਹੁਣ ਇਹ ਵੀ ਕੱਢ ਲਏ ਦੋਨੇ। ਐਤਕੀ ਸੁੱਖ ਸ਼ਾਂਤੀ ਨੇ ਇਹਨਾਂ ਦੇ ਬੱਚੇ ਪੜ੍ਹਨ ਤੇ ਨਿਆਰਾ ਆ ਜਾਊਗਾ ਮੈਂ ਕਹਿੰਦਾ। ਲਓ ਜੀ, ਤੁਹਾਨੂੰ ਉਧਰਲੇ ਕਬੂਤਰ ਦਿਖਾਉਣਾ ਮਿੱਤਰੋ। ਤੇ ਲਓ ਜੀ ਮਿੱਤਰੋ, ਦੇਖੋ ਟਰੇ ਕਿਵੇਂ ਤੋਂ ਕਿਵੇਂ ਪਈ ਸੀ, ਕਿੱਧਰ ਕਰਤੀ। ਓਏ ਇੱਧਰ ਹਟ ਓਏ ਚੁੱਬਰੋ। ਦੇਖੋ ਇੱਧਰ ਕਰੋ ਚੈੱਕ। ਲਓ ਜੀ, ਚੀਨੇ ਆਪਣੇ ਕਰੋ ਚੈੱਕ, ਦਾਣੇ ਦੂਣੇ ਖਾਈ ਜਾਂਦੇ ਆ। ਇੱਧਰ ਓਕੇ ਰਿਪੋਰਟਾਂ ਆ। ਆਪਣਾ ਸਾਤੇ ਵਾਲਾ ਬੱਚਾ ਹੁਣ ਠੀਕ ਆ, ਤੇ ਆਹ ਆਪਣਾ ਰੂਜਾ, ਉਹ ਆਪਣਾ ਰੱਤਾ, ਉਹ ਪ੍ਰਧਾਨ ਜਿਹੜਾ ਉਹਨੇ ਬੋਰਡ ਤੇ ਬਹਿੰਦਾ ਕਲਰਕ, ਤੇ ਆਪਣਾ ਇੱਕ ਲਾਲ ਜੀ ਨੇ ਆਪਣਾ ਪੂਛ ਵਾਲਾ, ਤੇ ਉਹ ਆਪਣਾ ਬੈਠਾ ਆਪਣਾ ਡੰਡਾ ਬਰੀਕੀ ਵਾਲਾ, ਤੇ ਉਹ ਆਪਣਾ ਪੁਰਾਣੇ ਕਬੂਤਰ ਵੱਡੇ। ਤੇ ਲਓ ਜੀ ਮਿੱਤਰੋ, ਦਾਣੇ ਆਪਾਂ ਨੂੰ ਦਿੰਦੇ ਰੱਖ, ਦਾਣੇ ਤਾਂ ਆਪਾਂ ਇਹਨੂੰ ਰੱਖ ਦਿੱਤੇ ਮਿੱਤਰੋ। ਉਧਰ ਆਪਾਂ ਤੌੜੀ ਰੱਖਦੀ ਪਾਣੀ ਦੀ ਭਰ ਕੇ, ਹੁਣ ਇੱਧਰ ਰੱਖਦੀ ਆਪਾਂ। ਲਓ ਜੀ ਮਿੱਤਰੋ, ਤੌੜੀ ਆਪਾਂ ਲਿਆਏ ਸੀ ਭਰ ਪਾਣੀ ਵਾਲੀ, ਤੇ ਹੁਣ ਆਪਾਂ ਦਿੰਨੇ ਇਹਨੂੰ ਰੱਖ। ਉਹ ਲਓ ਜੀ ਚੋਬਰੋ, ਕਰੋ ਚੈੱਕ ਮਿੱਤਰੋ। ਹੁਣ ਮੈਂ ਸਫਾਈ ਮੇਰੇ ਕੰਨ ਦਾ ਚੇਤਾ ਚੂਤਾ ਤਾਂ ਕਰਕੇ ਭੁੱਲ ਜਾਂਦਾ, ਹੁਣ ਕੰਮ ਤੇ ਹੋਈ ਨਾ ਫਿਰ ਤਾਂ ਕਰਕੇ। ਜਿੱਦਣ ਆਪਾਂ ਹੁਣ ਵਿਹਲੇ ਹੋਏ ਤੇ ਆਪਾਂ ਸਫਾਈ ਕਰ ਹੀ ਦੇਣੀ ਆ ਬਸ ਦੋ ਤਿੰਨ ਦਿਨਾਂ ਨੂੰ। ਕੱਲ ਫੇਰ ਕੰਮ ਤੇ ਆਣਾ ਮੁੜ ਕੇ, ਪਰਸੋਂ ਕਰ ਦਾਂਗੇ ਸਫਾਈ ਖੁੱਡੇ ਦੀ। ਹੁਣ ਤਾਂ ਸੁੱਕੇ ਆ ਪੂਰਾ, ਚੱਲ ਵਧੀਆ। ਹੋਰ ਲਓ ਜੀ, ਉਹ ਦੇਖੋ ਕਿਵੇਂ ਖੁਰਕਦੇ। ਲਓ ਜੀ ਯਾਰ, ਮੈਂ ਦਾਣੇ ਹੋਰ ਲੈ ਕੇ ਆਉਣਾ ਥੱਲੇ ਤੇ ਆਪਾਂ ਇਹਨਾਂ ਨੂੰ ਹੋਰ ਪਾ ਦਿੰਦੇ, ਹੁਣ ਬੱਚਿਆਂ ਨੂੰ ਵੀ ਦੇ ਦੇਣਗੇ। ਤੇ ਲਓ ਜੀ ਮਿੱਤਰੋ, ਕਣਕ ਆਪਾਂ ਲੈ ਆਏ ਸੀਗੇ ਥੱਲੇ ਤੇ ਆਪਾਂ ਟਰੇਆਂ 'ਚ ਪਾ ਦਈਏ। ਇਹਨਾਂ ਦੀ ਗੰਦੀ ਆਦਤ ਇਹਨਾਂ ਦੀ ਟਰੇਆਂ ਦੇ ਵਿੱਚ ਵੜ ਕੇ ਖਾ ਲਓ, ਆਹੀਂ ਬਾਹਰ ਅੰਦਰੋਂ ਖਾ ਲਓ ਹਨਾ। ਲਓ ਜੀ, ਹੁਣ ਆਪਾਂ ਦੂਜੇ ਖੁੱਡੇ 'ਚ ਵੀ ਰੱਖ ਦਿੰਦੇ ਆ ਦਾਣੇ।
ਲਓ ਜੀ ਮਿੱਤਰੋ, ਇੱਧਰ ਆਪਾਂ ਚੱਕ ਲਈ ਤੇ ਉਹ ਤਾਂ ਨਿਆਰਾ, ਉਹਨਾਂ ਵਾਸਤੇ ਵੀ ਸਰੋਂ ਲੈ ਕੇ ਆਉਂਦੇ ਆ ਕੱਲ ਤੇ ਪਾਵਾਂਗੇ ਮਿੱਤਰੋ। ਬੱਚੇ ਬੁੱਚੇ ਕੱਢ ਲਿਓ, ਉਹ ਧੂਣ ਨਿਕਲ ਜੀ ਮੈਨੂੰ ਕਹਿੰਦਾ ਸ਼ਾਹ ਦਾ ਹੀ ਡਰ ਆ, ਸ਼ਾਹ ਹੀ ਨਿਕਲ ਜੇ। ਹੌਲੀ ਕਰੋ ਚੈੱਕ ਮਿੱਤਰੋ, ਜੂੜੀਆਂ ਜੂੜੀਆਂ ਆਪਣੇ। ਹੁਣ ਇਹ ਆਂਡੇ ਧਰ ਲੈਣ ਤਾਂ ਆਪਾਂ ਬੜੀ ਵਧੀਆ ਗੱਲ ਹੈ। ਉਧਰੋਂ ਇਹ ਬੱਚੇ ਕੱਢ ਲਏ ਸੀਗੇ ਸਹੀ ਸਲਾਮਤ, ਚੱਲ ਪਲ ਜਾਣਗੇ ਉਹਦੇ। ਉਹ ਲੋ ਪੂਰਾ ਦਾ ਬੱਚੇ। ਆਹ ਦੇਖੋ ਮਿੱਤਰੋ, ਬੱਚਾ ਤਾਂ ਸੋਹਣਾ ਵਾ, ਚੰਗਾ ਵੀ ਹੈ, ਸੁਨੱਖਾ ਵੀ ਹੈ, ਤੇ ਪਰ ਇਹਦੀ ਹੱਥ ਮਾਰੀ ਪੁੱਠਾ ਲੱਗਾ ਬੂਟ ਤੇ, ਹੋਰ ਕੋਈ ਚੱਕਰ ਨਹੀਂ ਇਹਨੂੰ। ਊਂ ਵਧੀਆ ਵਾ, ਊਂ ਵਧੀਆ ਵਾ, ਤੇ ਬਾਕੀ ਪੁੱਠਾ ਲੱਗਾ ਬੂਟ ਤੇ। ਤੇ ਆਪਣਾ ਰੋਜਾ ਦੇਖੋ ਮਿੱਤਰੋ ਕੀ ਚੀਜ਼ ਬਣ ਗਿਆ, ਭੂਤ ਜੀ। ਕਰੋ ਚੈੱਕ ਕੀ ਬਣ ਗਿਆ ਸ਼ੈ। ਤੇ ਡੰਡੇ ਵਾਲਾ ਇੱਕ ਆਪਣਾ ਇੱਥੇ ਬਰੀਕੀ ਸੀ। ਆਹ ਦੇਖੋ ਲਾਲ ਚੀਨ ਆਪਣਾ ਕਿੰਨਾ ਸੋਹਣਾ ਬਣ ਗਿਆ ਗੋਲੀ ਵਾਲਾ ਹੈ ਨਾ, ਟੈਂਡੇ ਦੀ ਚਿੱਟੀ। ਕਰੋ ਚੈੱਕ, ਇਹ ਵੀ ਬਹੁਤ ਉੜਦਾ ਮਿੱਤਰੋ। ਬਸ ਇਹਨਾਂ ਦੇ ਵੀ ਥੋੜੇ ਦੱਕਦਾ ਨੇ, ਇਹਨਾਂ ਨੂੰ ਵੀ ਆਪਾਂ ਬੰਦ ਕਰ ਦੇਣਾ ਵਾ। ਸਾਤੇ ਵਾਲਾ ਬੱਚਾ ਘਿਰਿਆ ਕਰਾਂਗੇ ਫਿਰ ਕੱਲਾ, ਸਾਤੇ ਨਾਲ ਮੁੜ ਕੇ ਕੱਲਾ ਘੇਰਿਆ ਕਰਾਂਗੇ, ਮੁੜ ਕੇ ਇਹਦੇ ਨਾਲ ਦੂਜੇ ਉਹ ਬੱਚੇ ਨਵੇਂ ਵੱਡੇ ਹੋਰ ਹੋ ਜਾਣਗੇ, ਉਹ ਨਵੇਂ ਆਪਾਂ ਗਹਿਰਿਆ ਕਰਾਂਗੇ। ਤੇ ਆਹ ਦੇਖੋ ਆਪਣਾ ਸ਼ਾਹ ਕੀ, ਇਹ ਕਬੂਤਰੀ ਬਣੂਗੀ ਡੱਕਿਆਂ ਵਾਲੀ, ਪੂਛ ਵਾਲੀ। ਹੁਣ ਰਹਿ ਗਿਆ ਆਪਣਾ ਇੱਥੇ ਬਰੀਕੀ ਡੰਡੇ ਵਾਲਾ। ਆਹ ਦੇਖੋ ਮਿੱਤਰੋ ਆਪਣਾ ਬਰੀਕੀ ਡੰਡੇ ਵਾਲਾ, ਚਿੱਟੀਆਂ ਅੱਖਾਂ ਦਾ, ਕਰੋ ਚੈੱਕ। ਚਿੱਟੀਆਂ ਹੀ ਨਾ, ਹਾਂ ਚਿੱਟੀਆਂ ਦੇ ਆ। ਤੇ ਲਓ ਜੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਆ ਕਰ ਦਿੰਦੇ ਐਂਡ, ਤੇ ਵੀਡੀਓ ਆਪਣੇ ਕਿੱਦਾਂ ਲੱਗੀ ਆਪਣੇ ਚੈਨਲ ਕੋਲ ਸਬਸਕ੍ਰਾਈਬ ਤੇ ਬਾਏ ਵੀ ਮਿੱਤਰੋ।